ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਬੀਕੇਯੂ ਏਕਤਾ ਉਗਰਾਹਾਂ ਦੇ ਪ੍ਰਧਾਨ ਸ਼ਿੰਗਾਰਾ ਸਿੰਘ ਮਾਨ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਕਿਸਾਨਾਂ ਦੇ ਵੱਲੋਂ ਧਰਨਾ ਦਿੱਤਾ ਗਿਆ। ਤਾਂ ਦੱਸ ਦਈਏ ਕਿ ਇੱਥੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਕਿਸਾਨ ਆਗੂ ਦਾ ਇਹ ਕਹਿਣਾ ਹੈ ਕਿ ਆਪਣੀਆਂ ਤਮਾਮ ਮੰਗਾਂ ਨੂੰ ਲੈ ਕੇ ਕਿਸਾਨ ਜਿਹੜੇ ਨੇ ਡਟੇ ਹੋਏ ਨੇ। ਇੱਕ ਪਾਸੇ ਸ਼ੰਭੂ ਤੇ ਦੂਜੇ ਪਾਸੇ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਸੰਘਰਸ਼ ਜਾਰੀ ਹੈ ਤੇ ਇਸੇ ਸੰਘਰਸ਼ ਦੇ ਵਿੱਚ ਸਹਿਯੋਗ ਪਾਉਂਦਿਆਂ ਹੋਇਆਂ ਉਹਨਾਂ ਦੇ ਵੱਲੋਂ ਹੁਣ ਮੰਗਾਂ ਮੰਨੀਆਂ ਜਾਣ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ। ਦਰਅਸਲ ਐਸਕੇਐਮ ਦੇ ਸੱਦੇ ਤੇ ਰਾਸ਼ਟਰਪਤੀ ਦੇ ਨਾਂ ਡੀਸੀ ਦਫ਼ਤਰ ਪਹੁੰਚ ਕੇ ਡੀਸੀ ਰਾਹੀਂ ਇੱਕ ਮੰਗ ਪੱਤਰ ਜਿਹੜਾ ਹੈ ਉਹ ਸੌਂਪਿਆ ਜਾਣਾ। ਤੇ ਇੱਥੇ ਇਹਨਾਂ ਦਾ ਇਹ ਕਹਿਣਾ ਕਿ ਰੈਲੀ ਕਰਦਿਆਂ ਅਸੀਂ ਡੀਸੀ ਦਫ਼ਤਰ ਪਹੁੰਚ ਕੇ ਮੰਗ ਪੱਤਰ ਦੇਣਾ ਹੈ ਤੇ ਉਸ ਤੋਂ ਬਾਅਦ ਉਹਨਾਂ ਮੰਗ ਕੀਤੀ ਹੈ ਕਿ ਸਰਕਾਰ ਜਿਹੜੀਆਂ ਮੰਗਾਂ ਨੇ ਉਹਨਾਂ ਤੇ ਧਿਆਨ ਦੇਵੇ ਤੇ ਕਿਸਾਨਾਂ ਤੇ ਜਿਸ ਤਰੀਕੇ ਦੇ ਨਾਲ ਤਸ਼ੱਦਦ ਕੀਤਾ ਜਾ ਰਿਹਾ ਉਹ ਬੜਾ ਨਿੰਦਣਯੋਗ ਹੈ। ਇਸੇ ਦਰਮਿਆਨ ਪੰਜਾਬ ਸਰਕਾਰ ਤੇ ਤੰਜ ਕੱਸਦਿਆਂ ਹੋਇਆਂ ਕਿਸਾਨ ਆਗੂ ਸ਼ਿੰਗਾਰਾ ਸਿੰਘ ਮਾਨ ਦਾ ਇਹ ਕਹਿਣਾ ਕਿ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦ ਕੇ ਮਤਾ ਪਾ ਕੇ ਡਰਾਫਟ ਵਾਪਸ ਕਰਵਾਉਣਾ ਚਾਹੀਦਾ ਹੈ, ਨਹੀਂ ਤਾਂ ਪੰਜਾਬ ਸਰਕਾਰ ਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਿਰੋਧ ਕੀਤਾ ਜਾ ਸਕਦਾ ਹੈ।
ਅੱਜ ਕੀ ਨਾਮ ਹੈ, ਕਿਹੜੀ ਜਥੇਬੰਦੀ, ਕੀ ਮਾਮਲਾ ਹੈ?
ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ ਹੈ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਬਠਿੰਡੇ ਦਾ ਪ੍ਰਧਾਨ ਹਾਂ। ਅੱਜ ਜੋ ਅਸੀਂ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਇਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਤਹਿਤ ਹੈ, ਕਿਉਂਕਿ ਪਿਛਲੇ ਦਿਨੀ ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕਰਕੇ, ਜਿਹਦੇ ਵਿੱਚ ਪਹਿਲੀ ਮੰਗ, ਮੇਨ ਮੰਗ ਆ ਜੋ ਕੇਂਦਰ ਸਰਕਾਰ ਵੱਲੋਂ ਰਾਜ ਸਰਕਾਰਾਂ ਨੂੰ ਡਰਾਫਟ ਭੇਜਿਆ ਗਿਆ ਹੈ, ਮੰਡੀਕਰਨ ਖੇਤੀ ਨੀਤੀ ਦਾ ਖਰੜਾ, ਉਹਦਾ ਡਟਵਾਂ ਵਿਰੋਧ ਤੇ ਉਹਨੂੰ ਤੁਰੰਤ ਵਾਪਸ ਲਵੇ ਕੇਂਦਰ ਸਰਕਾਰ। ਇਹ ਸਾਡੀ ਪਹਿਲੀ ਮੰਗ ਹੈ। ਦੂਜੀ ਮੰਗ ਜੋ ਦਿੱਲੀ ਦੀਆਂ ਰਹਿੰਦੀਆਂ ਮੰਗਾਂ ਤੇ ਬਾਰਡਰ ਵਾਲੇ ਸਾਡੇ ਕਿਸਾਨ ਵੀ ਲੜ ਰਹੇ ਆ, ਦੋ ਫੋਰਮ ਆ, ਇੱਕ ਪਾਸੇ ਜਗਜੀਤ ਡੱਲੇਵਾਲ ਮਰਨ ਵਰਤ ਤੇ ਬੈਠੇ ਆ, ਉਹ ਲਗਭਗ ਮਹੀਨਾ ਪੂਰਾ ਹੋ ਗਿਆ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ। ਇਸੇ ਤਰ੍ਹਾਂ ਉਹਨਾਂ ਦਾ ਦੂਜਾ ਉਧਰ ਸ਼ੰਭੂ ਬਾਰਡਰ ਤੇ ਹੈ, ਉਹ ਉਧਰ ਬੈਠੇ ਆ, ਉਹਨਾਂ ਨੂੰ 100 ਦਾ ਜਥਾ ਵੀ ਦਿੱਲੀ ਨਹੀਂ ਜਾਣ ਦਿੱਤਾ। ਉਹਨਾਂ ਦੇ ਅੱਥਰੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ, ਰਬੜ ਦੀਆਂ ਗੋਲੀਆਂ, ਬਹੁਤ ਕੁਝ ਉਹਨਾਂ ਤੇ ਤਸ਼ੱਦਦ ਜ਼ਬਰ ਕੀਤਾ ਜਾ ਰਿਹਾ। ਉਹ ਇਸ ਸਾਰੇ ਕੁਝ ਦੇ ਖਿਲਾਫ ਸਾਡੀ ਅੱਜ ਦੇ ਧਰਨਿਆਂ ਦੀ ਜ਼ੋਰਦਾਰ ਮੰਗ ਹੈ ਕਿ ਉਹਨਾਂ ਵੀਰਾਂ ਦੀਆਂ ਮੰਗਾਂ ਮੰਨ ਕੇ ਤੁਰੰਤ ਲਾਗੂ ਕੀਤੀਆਂ ਜਾਣ। ਤੇ ਅਸੀਂ ਅੱਜ ਰਾਸ਼ਟਰਪਤੀ ਦੇ ਨਾਂ ਤੇ ਸਾਂਝੇ ਤੌਰ ਤੇ ਐਸਕੇਐਮ ਦੇ ਸੱਦੇ ਜਿੰਨੀਆਂ ਪੰਜਾਬ ਦੀਆਂ ਐਸਕੇਐਮ ਦਾ ਹਿੱਸਾ ਹੈ, ਪਾਰਟ ਹੈ, ਜਥੇਬੰਦੀਆਂ, ਉਹ ਸਾਰੀਆਂ ਅਸੀਂ ਬਠਿੰਡੇ ਜ਼ਿਲ੍ਹੇ ਨਾਲ ਸੰਬੰਧਿਤ ਇਕੱਠੇ ਹੋਏ ਹਾਂ ਤੇ ਸਾਂਝੇ ਤੌਰ ਤੇ ਇੱਥੋਂ ਪਹਿਲਾਂ ਸਾਡੀ ਇੱਥੇ ਰੈਲੀ ਚੱਲਣੀ ਹੈ। ਰੈਲੀ ਤੋਂ ਬਾਅਦ ਅਸੀਂ ਮੁਜ਼ਾਹਰਾ ਕਰਦੇ ਹੋਏ ਡੀਸੀ ਦਫ਼ਤਰ ਜਾ ਕੇ 2:30 ਵਜੇ ਡੀਸੀ ਰਾਹੀਂ ਰਾਸ਼ਟਰਪਤੀ ਦੇ ਨਾਂ ਤੇ ਮੰਗ ਪੱਤਰ ਪੇਸ਼ ਕਰਾਂਗੇ।
ਇੱਕ ਨਾਲ ਜਾਣ ਤੇ ਡੱਲੇਵਾਲ ਸਾਹਿਬ ਦਾ ਕੋਈ ਸਮਰਥਨ ਕਰਨ ਦੀ ਜਾਂ ਕੋਈ ਹੋਰ?
ਦੇਖੋ, ਆਪਦੇ ਸਮਰਥਨ 'ਚ ਹੀ ਹੈ। ਕੋਈ ਇਕੱਲਾ ਇਹ ਨਹੀਂ ਹੁੰਦਾ ਵੀ ਉੱਥੇ ਜਾ ਕੇ ਹੀ ਸਮਰਥਨ ਹੁੰਦਾ ਹੈ। ਜਿਹਨੇ ਸਮਰਥਨ ਕਰਨਾ ਹੈ, ਉਹ ਕਿਵੇਂ ਕਰਨਾ, ਉਹ ਤਾਂ ਉਹਨਾਂ ਨੂੰ ਅਧਿਕਾਰ ਹੁੰਦਾ। ਦੇਖੋ, ਤਿੰਨ ਫੋਰਮ ਬਣ ਗਏ ਹੁਣ ਇੱਕ ਹਿਸਾਬ ਨਾਲ, ਦੋ ਫੋਰਮ ਉਹ ਲੜੀ ਜਾਂਦੇ ਆ, ਤੀਜਾ ਫੋਰਮ ਐਸਕੇਐਮ ਹੋ ਗਿਆ। ਪਿਛਲੇ ਦਿਨ ਹੀ ਮੀਟਿੰਗ ਹੋ ਗਈ, ਇੱਕ ਮੀਟਿੰਗ ਪਟਿਆਲੇ ਦੇ ਵਿੱਚ ਸਾਂਝੀ ਹੋ ਚੁੱਕੀ ਹੈ, ਜਿਹਦੇ ਵਿੱਚ ਇੱਕ ਫੋਰਮ ਆਇਆ ਹੈ। ਦੂਜਾ ਹਜੇ ਜਿਹੜਾ ਗੈਰ ਰਾਜਨੀਤਿਕ ਐਸਕੇਐਮ ਬਣਿਆ ਹੋਇਆ, ਉਹਨਾਂ ਦਾ ਨੁਮਾਇੰਦਾ ਨਹੀਂ ਸੀ। ਉਹ ਦੁਬਾਰਾ ਅਗਲੀ ਮੀਟਿੰਗ ਫੇਰ ਹੋਣੀ ਆਏ, ਕੋਈ ਸਾਂਝੇ ਤੌਰ ਤੇ ਚਲਾਉਣ ਦਾ ਉਹ ਸਾਂਝ ਵੱਲ ਜਾਣੀ ਵੱਧ ਰਹੇ ਆ। ਇਸ ਕਰਕੇ ਪੂਰੀ ਸਪੋਰਟ ਹੈ। ਸਪੋਰਟ ਕੋਈ ਇੰਨਾ ਨਹੀਂ ਹੁੰਦਾ ਵੀ ਉੱਥੇ ਜਾ ਕੇ ਹੁੰਦੀ ਹੈ ਸਪੋਰਟ, ਤਾਂ ਜਿਹਨੇ ਕਰਨੀ ਹੈ ਉਹਦੇ ਢੰਗ ਤਰੀਕੇ ਆਪਦੇ ਹੁੰਦੇ ਆ, ਕਿਵੇਂ ਕਰਨ। ਪੂਰੀ ਡਟਵੀਂ ਸਪੋਰਟ ਹੈ, ਕਿਉਂਕਿ ਮੰਗਾਂ ਮਸਲਿਆਂ ਤੇ ਕੋਈ ਰੌਲਾ ਨਹੀਂ ਸਾਡਾ।
ਸਰਕਾਰਾਂ ਦਾ ਰਵੱਈਆ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਸੀਗੇ ਵੀ ਵਹੀਕਲ ਨਾ ਜਾਓ।
ਸਰਕਾਰਾਂ ਦਾ ਰਵੱਈਆ ਬਹੁਤ ਨਿੰਦਣਯੋਗ ਹੈ। ਇੱਕ ਪਾਸੇ ਬੰਦਾ ਕਿਸਾਨ ਆਗੂ ਤਿਲ ਤਿਲ ਕਰਕੇ ਮਰ ਰਿਹਾ ਹੈ, ਦੂਜੇ ਪਾਸੇ 100 ਦਾ ਜਥਾ ਵੀ ਜਿਹੜਾ ਇਹਨਾਂ ਦੀਆਂ ਸਾਰੀਆਂ ਸ਼ਰਤਾਂ ਮੰਨ ਕੇ ਭੇਜ ਰਹੇ ਆ, ਉਹਨੂੰ ਵੀ ਦਿੱਤਾ ਨਹੀਂ ਜਾ ਰਿਹਾ। ਇੱਥੇ ਹੀ ਬਸ ਨਹੀਂ, ਉਲਟਾ ਉਹ ਤਾਂ ਐਮਐਸਪੀ ਦੀ ਗਾਰੰਟੀ ਕਾਨੂੰਨ ਦੀ ਗੱਲ ਹੈ ਜਾਂ ਕਰਜ਼ਾ ਖਤਮ ਕਰਨ ਦੀ ਗੱਲ ਹੈ ਤੇ WTO ਤੋਂ ਬਾਹਰ ਆਉਣ ਦੀ ਗੱਲ ਹੈ, ਵੱਡੀਆਂ ਮੰਗਾਂ। ਉਲਟਾ ਇੱਧਰ ਖੇਤੀ ਦਾ ਖਰੜਾ ਤਿਆਰ ਕਰਕੇ ਜਿਹੜਾ ਪਹਿਲੇ ਹੀ ਇੰਨੇ ਜਾਨ ਹੁਲਮੇ ਘੋਲਾਂ ਰਾਹੀਂ ਜਿਹੜੇ ਘੋਲ ਦਿੱਲੀ ਅੰਦੋਲਨ ਦੇ ਵਾਪਸ ਕਰਾਏ ਕਾਨੂੰਨ, ਉਹ ਲਾਗੂ ਕੀਤੇ ਜਾ ਰਹੇ ਆ। ਇਸ ਕਰਕੇ ਬਹੁਤ ਨਿੰਦਣਯੋਗ ਰਵੱਈਆ ਕੇਂਦਰ ਸਰਕਾਰ ਦਾ।
ਪੰਜਾਬ ਸਰਕਾਰ ਸੀਗੇ, ਕਹਿੰਦੇ ਸੀਗੇ ਵੀ ਅਸੀਂ ਕਿਸਾਨ ਵੈਰੀ ਹਾਂ। ਇਹਨਾਂ ਦਾ ਰਵੱਈਆ ਕਿਸ ਤਰ੍ਹਾਂ ਦਾ ਰਿਹਾ?
ਦੇਖੋ, ਆਉਂਦੇ ਦਿਨਾਂ ਚ ਆਊਗਾ, ਇਹਨਾਂ ਦੀ ਬੈਂਗਣੀ ਵੀ ਸਾਹਮਣੇ ਆ ਜਾਊਗੀ। ਪਹਿਲਾਂ ਤਾਂ ਚੁੱਪ ਰਹੇ ਆ ਇਹ, ਕਿਉਂਕਿ ਇਹਨਾਂ ਨੇ 20 ਤਰੀਕ ਨੂੰ ਜਾ ਕੇ ਮੀਟਿੰਗ ਕਰੀ ਆ, 19-20 ਨੂੰ, ਤੇ ਜਦੋਂ ਕਿ ਉਹਨਾਂ ਨੇ 10 ਦਸੰਬਰ ਤੱਕ ਦਾ ਸਮਾਂ ਦਿੱਤਾ ਸੀ। ਉਹ ਵੀ ਉਦੋਂ ਆਏ ਆ ਮੈਦਾਨ 'ਚ ਜਦੋਂ ਕਿਸਾਨ ਜਥੇਬੰਦੀਆਂ, ਐਸਕੇਐਮ, ਸਾਰੀਆਂ ਜਥੇਬੰਦੀਆਂ ਲੜਨ ਦੀਆਂ ਮੈਦਾਨ 'ਚ ਆ ਗਈਆਂ। ਉਸ ਤੋਂ ਬਾਅਦ ਮੁੱਢਲੀ ਮੀਟਿੰਗ ਕੀਤੀ ਆ ਖੇਤੀਬਾੜੀ ਮੰਤਰੀ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਤਾਂ ਮੰਗ ਹੈ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਇਹਦੇ ਵਿਰੋਧੀ ਮਤਾ ਪਾਉਣ ਤੇ ਉਹ ਡਰਾਫਟ ਵਾਪਸ ਕਰਨ। ਆਉਂਦੇ ਦਿਨਾਂ 'ਚ ਪੰਜਾਬ ਸਰਕਾਰ ਦਾ ਚਿਹਰਾ ਮੂਹਰੇ ਆਊਗਾ ਸਾਹਮਣੇ, ਕਿੰਨਾ ਕੁ ਸਟੈਂਡ ਲੈਂਦੇ ਆ। ਨਹੀਂ, ਆਉਂਦੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਵੀ ਘੋਲਾਂ ਦਾ ਨਿਸ਼ਾਨਾ ਹੀ ਹੈ।
ਅੱਜ ਕੀ ਨਾਮ ਹੈ ਤੇ ਕਿਹੜੀ ਜਥੇਬੰਦੀ?
ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਜਿਹਦੀ ਅਗਵਾਈ ਮਨਜੀਤ ਧਨੇਰ ਜੀ ਕਰਦੇ ਆ। ਮੈਂ ਉਹਦਾ ਸੂਬਾ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ।
ਕੀ ਮਾਮਲਾ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਜਾ?
ਅੱਜ ਭਾਰਤ ਪੱਧਰ ਤੇ ਸੰਯੁਕਤ ਮੋਰਚੇ ਦਾ ਸੱਦਾ। ਸਾਰੇ ਡੀਸੀ ਦਫ਼ਤਰਾਂ ਦੇ ਮੂਹਰੇ ਧਰਨੇ ਲਾਉਣੇ ਸੀ, ਬਰਸਾਤ ਕਰਕੇ ਸਾਨੂੰ ਮੰਡੀ 'ਚ ਲਾਉਣਾ ਪੈ ਰਿਹਾ। ਉਸ ਤੋਂ ਬਾਅਦ ਅਸੀਂ ਮਾਰਚ ਕਰਕੇ ਡੀਸੀਆਂ ਨੂੰ ਮੰਗ ਪੱਤਰ ਦੇਵਾਂਗੇ। ਸਾਡੀ ਮੰਗ ਆ ਕਿ ਜਿਹੜਾ 9 ਦਸੰਬਰ 1921 ਦੇ ਵਿੱਚ ਸਾਡੇ ਨਾਲ ਸੈਂਟਰ ਸਰਕਾਰ ਨੇ ਇੱਕ ਸਮਝੌਤਾ ਕੀਤਾ ਸੀ ਜਿਹੜੀਆਂ ਸਾਡੀਆਂ ਮੰਗਾਂ ਤੇ, ਉਹ ਭਲਾ ਐਮਐਸਪੀ ਦਾ ਮਾਮਲਾ ਹੋਵੇ, ਭਲਾ ਝੂਠੇ ਕੇਸਾਂ ਦਾ ਮਾਮਲਾ, ਲਖੀਮਪੁਰ ਮਾਮਲਾ ਹੋਵੇ, ਉਹ ਮੰਗਾਂ ਹਾਲੇ ਪੈਂਡਿੰਗ ਪਈਆਂ, ਉਹਨੂੰ ਲਾਗੂ ਨਹੀਂ ਕਰ ਰਹੀਆਂ ਤੇ ਉਹਦੇ 'ਚ ਕੁਝ ਜਥੇਬੰਦੀਆਂ ਆਪਦੇ ਤੌਰ ਤੇ ਬਾਰਡਰਾਂ ਤੇ ਲੜ ਰਹੀਆਂ। ਅੱਜ ਸਾਡੀ ਵਿਸ਼ੇਸ਼ ਮੰਗ ਆ ਕਿ ਡੱਲੇਵਾਲ ਜਿਹੜਾ ਮਰਨ ਵਰਤ ਤੇ ਬੈਠਾ, ਉਹਨਾਂ ਨਾਲ ਗੱਲਬਾਤ ਕਰਕੇ ਉਹ ਜਿਹੜੀਆਂ ਰਹਿੰਦੀਆਂ ਮੰਗਾਂ, ਉਹ ਮਸਲਾ ਹੱਲ ਕੀਤਾ ਤਾਂ ਕਿ ਉਹਦੀ ਜਾਨ ਬਚ ਸਕੇ। ਨੰਬਰ 2 ਤੇ ਦਿੱਲੀ ਜਾਣ ਵਾਸਤੇ ਪਹਿਲਾਂ ਵੀ ਜਦੋਂ ਅਸੀਂ 20 ਦੇ ਵਿੱਚ ਗਏ ਸੀਗੇ, ਉਦੋਂ ਵੀ ਵੱਡੀਆਂ ਕੰਧਾਂ ਪੱਥਰ ਸਿੱਟੇ ਸੀਗੇ। ਐਤਕੀਂ ਵੀ ਉਹੀ ਕੁਝ ਕੀਤਾ। ਸਾਡੀ ਮੰਗ ਆ ਕਿ ਉਹ ਜਿਹੜੇ ਪੱਥਰ ਹਟਾ ਕੇ ਸਭ ਦਾ ਡੈਮੋਕ੍ਰੇਟਿਕ ਰਾਈਟ ਹੈ ਕਿ ਉਹਨਾਂ ਨੂੰ ਦਿੱਲੀ ਜਾਣ ਦਾ ਰਸਤਾ ਦਿੱਤਾ ਜਾਵੇ। ਨੰਬਰ 3 ਤੇ ਮਤਲਬ ਸਾਡੀ ਜਿਹੜੀ ਕੌਮੀ ਖੇਤੀ ਨੀਤੀ ਲੈ ਕੇ ਆਂਦੀ ਹੈ ਸੈਂਟਰ ਨੇ, ਉਹੀ ਪੁਰਾਣੇ ਕਾਨੂੰਨਾਂ ਨੂੰ ਲਾਗੂ ਕਰਨ ਵਾਸਤੇ ਤੋੜ ਮਰੋੜ ਕੇ ਜਿਹੜੀਆਂ ਕਾਰਪੋਰੇਟ ਘਰਾਣੇ ਤੇ ਵੱਡੇ ਵੱਡੇ ਵਪਾਰੀਆਂ ਦੇ ਹੱਕ 'ਚ ਭੁਗਤਣੀਆਂ, ਮੰਡੀਆਂ ਨੂੰ ਤੋੜਨਾ ਔਰ ਕੰਟਰੈਕਟ ਖੇਤੀ ਲਿਆਉਣੀ ਹੈ, ਉਹ ਮਾਮਲੇ ਨੂੰ ਜਿਹੜਾ ਸਟੇਟਾਂ ਤੇ ਖਰੜਾ ਲਿਆਂਦਾ, ਉਹਨੂੰ ਤੁਰੰਤ ਸਟੇਟਾਂ ਮਤਲਬ ਵਿਸ਼ੇਸ਼ ਸੈਸ਼ਨ ਸੱਦ ਕੇ ਉਹਨੂੰ ਰੱਦ ਕੀਤਾ ਜਾਵੇ। ਇਹ ਸਾਰੀਆਂ ਸਾਡੀਆਂ ਮੰਗਾਂ ਲੈ ਕੇ ਅੱਜ ਭਾਰਤ ਪੱਧਰ ਤੇ ਡੀਸੀ ਦਫ਼ਤਰ ਮੂਹਰੇ ਧਰਨੇ ਲਾਏ ਆ। ਔਰ ਸੈਂਟਰ ਸਰਕਾਰ ਨੂੰ ਅਸੀਂ ਚੇਤਾਵਨੀ ਦੇਣੀ ਆ ਕਿ ਜਿਹੜੀਆਂ ਰਹਿੰਦੀਆਂ ਮੰਗਾਂ ਜਥੇਬੰਦੀਆਂ ਨਾਲ ਗੱਲਬਾਤ ਕਰਕੇ ਹੱਲ ਨਾ ਕੀਤੀਆਂ ਤਾਂ ਆਉਣ ਵਾਲੇ ਸਮੇਂ 'ਚ ਉਹ ਕਿਸੇ ਹਾਲਤ ਵੀ ਜਿਹੜੇ ਤੁਸੀਂ ਨੀਤੀ ਲੈ ਕੇ ਆ ਰਹੇ ਆ ਜਾਂ ਖੜਾ ਲੈ ਕੇ ਆ ਰਹੇ ਆ, ਉਹ ਜਥੇਬੰਦੀਆਂ ਬਰਦਾਸ਼ਤ ਨਹੀਂ ਕਰਨਾ। ਸੰਯੁਕਤ ਮੋਰਚਾ ਇਹ ਲੜਾਈ ਨੂੰ ਹੋਰ ਵੀ ਤੇਜ਼ ਕਰੇਗਾ ਤੇ ਬਾਰਡਰਾਂ ਤੇ ਬੈਠੇ ਕਿਸਾਨਾਂ ਨਾਲ ਇੱਕ ਮੁੱਠ ਦਾ ਜ਼ਾਹਰ ਕਰੇਗਾ।
ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਪ੍ਰਦਰਸ਼ਨ ਹੋਇਆ?
ਮੇਰਾ ਨਾਮ ਜੀ ਬੂਟਾ ਸਿੰਘ ਤੁੰਗਵਾਲੀ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਜੋ ਅੱਜ ਅਸੀਂ ਸਾਰੇ ਜ਼ਿਲ੍ਹੇ ਹੈੱਡਕੁਆਟਰਾਂ ਦੇ ਉੱਤੇ ਸੰਯੁਕਤ ਮੋਰਚੇ ਕੰਨੋਂ ਜੋ ਵੀ ਮਤਲਬ ਦੋ ਫੋਰਮ ਬਾਹਰ ਮਤਲਬ ਬਾਰਡਰਾਂ ਦੇ ਉੱਤੇ ਬੈਠੇ ਲੜਾਈ ਲੜ ਰਹੇ ਆ ਲੰਮੇ ਸਮੇਂ ਤੋਂ, ਸਰਦਾਰ ਡੱਲੇਵਾਲ ਸਿੰਘ ਜਿਹੜਾ ਮਰਨ ਵਰਤ ਤੇ ਬੈਠਾ ਸੀ, ਅੱਜ ਅਸੀਂ ਸਾਰੀਆਂ ਜਥੇਬੰਦੀਆਂ ਦੀ ਸਪੋਰਟ ਤੇ ਆਏ ਆ। ਅਸੀਂ ਪੰਜਾਬ ਤੇ ਸੈਂਟਰ ਸਰਕਾਰ ਨੂੰ ਇਸ ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਵੀ ਜਿਹੜੀਆਂ ਉਹਨਾਂ ਦੀਆਂ ਮੰਗਾਂ ਉਹ ਪੂਰੀਆਂ ਕੀਤੀਆਂ ਜਾਣ ਤੇ ਉਹਨਾਂ ਨੂੰ ਦਿੱਲੀ ਇਹ ਜਾਂਦੇ ਆ ਉਹਨੂੰ ਜਾਇਆ ਜਾਣ ਦੇਣ। ਇਸ ਕਰਕੇ ਅਸੀਂ ਅੱਜ ਸਾਰੇ ਸੰਯੁਕਤ 32 ਕਿਸਾਨ ਜਥੇਬੰਦੀਆਂ ਨੂੰ ਜਿੰਨੇ ਵੀ ਅਸੀਂ ਇੱਥੇ ਆਏ ਆ ਉਹਨਾਂ ਦੇ ਮਤਲਬ ਹਮਾਇਤ ਦੇ ਉੱਤੇ ਆਏ ਆ।
ਪੰਜਾਬ ਸਰਕਾਰ ਦੀ ਭੂਮਿਕਾ ਨੂੰ ਕਿਵੇਂ ਦੇਖਦੇ?
ਜੋ ਪੰਜਾਬ ਸਰਕਾਰ ਹੈ ਜਿਹੜੀ ਅੱਜ ਕੁੰਭਕਾਰ ਦੀ ਨੀਂਦ ਸੁੱਤੀ ਪਈ ਹੈ, ਕਿਉਂਕਿ ਪੰਜਾਬ ਸਰਕਾਰ ਦੇ 92 ਲੋਕਾਂ ਨੇ ਜਿਤਾ ਕੇ ਇਹਨਾਂ ਦੀ ਝੋਲੀ ਦੇ ਵਿੱਚ ਪਾਤੇ। ਉਹਨਾਂ ਨੇ ਕਿਹਾ ਸੀ ਵੀ ਅੱਜ ਲੋਕਾਂ ਦੇ ਹੱਥਾਂ ਦੇ ਵਿੱਚ ਹਰਾ ਪੈਨ ਚੱਲੂਗਾ, ਪਰ ਹਰਾ ਪੈਨ ਤਾਂ ਨਹੀਂ ਚੱਲਦਾ। ਜਿਹੜੇ ਨੇੜ ਤੇ ਪਿੰਡ ਆ, ਜਿੱਥੇ ਖਨੌਰੀ ਬਾਰਡਰ ਤੇ ਬੈਠੇ ਆ ਲੋਕ ਲੜਨ ਵਾਲੇ ਤੇ ਜਾਂ ਸੰਭੂ ਬਾਰਡਰ ਤੇ ਬੈਠੇ, ਉਹਦੇ ਨੇੜ ਤੇ ਪਿੰਡ ਆ, ਉੱਥੇ 2-200, 100-100, 400-400 ਪੁਲਿਸ ਦੇ ਪਹਿਰੇ ਤਾਂ ਜ਼ਰੂਰ ਲਵਾਤੇ ਵੀ ਕਿਸਾਨਾਂ ਦੇ ਉੱਤੇ ਜੇ ਇਧਰੋਂ ਹਰਿਆਣੇ ਕੰਨੋਂ ਕੁਛ ਨਾ ਹੋਇਆ ਤਾਂ ਇਧਰੋਂ ਮਤਲਬ ਕੁੱਟਮਾਰ ਕੀਤੀ ਜਾ ਸਕਦੀ ਹੈ। ਜਿਵੇਂ ਪਿਛੇ ਹਰਿਆਣੇ ਦੀ ਸਰਕਾਰ ਨੇ ਕਿਸਾਨਾਂ ਨੂੰ ਪਹਿਲਾਂ ਫੁੱਲ ਸਿੱਟੇ ਤੇ ਫੁੱਲ ਸਿੱਟ ਕੇ ਉਦੋਂ ਬਾਅਦ ਅੱਥਰੂ ਗੈਸ ਤੇ ਗੋਲੇ, ਸਿੱਧੇ ਗੋਲੇ ਮਾਰ ਕੇ ਲੋਕਾਂ ਦੀਆਂ ਨਿਗਾਹ ਦੀਆਂ ਜਾਨਾਂ ਚਲੀਆਂ ਗਈਆਂ, ਕਿਉਂਕਿ ਜਿਹੜਾ ਦੱਸਿਆ ਜਾ ਰਿਹਾ ਹੈ ਵੀ ਜਿਹੜੇ ਅੱਥਰੂ ਗੈਸ ਸੀਗੇ ਉਹਨਾਂ ਦੀ ਡੇਟ ਲੰਘੀ ਹੋਈ ਸੀਗੀ, ਉਹ ਜ਼ਹਿਰੀਲੇ ਸੀਗੇ, ਉਹਨਾਂ ਤੇ ਚਲਾਉਣ ਦੇ ਉਮੀਦ ਵੀ ਨਹੀਂ ਸੀਗਾ।